ਲੋ ਵੀ ਜਬਰੋ, ਕਣਕ ਬੀਜਣ ਲੱਗੇ ਆਪਾਂ ਆਪਣੇ ਯਾਰ ਦੀ। ਤੁਹਾਨੂੰ ਤਜਰਬਾ ਇੱਕ ਹੋਰ ਦਿਖਾਉਣਾ ਇੱਕ ਚੀਜ਼। ਚੂਹੀ ਬੜੀ ਬੈਠੀ ਆ ਯਾਰ ਉਹ। ਇਹ ਦੇਖੋ, ਇਸਕਾ ਕਾਲ ਆ ਗਿਆ ਯਾਰ, ਇਸਕਾ ਕਾਲ ਆ ਚੁੱਕਾ ਹੈ। ਕਹਿੰਦੇ ਚੂਹੀ ਵੜ ਗਈ, ਕਹਿੰਦੇ ਕਿੱਥੇ? ਕਹਿੰਦੇ ਪੋਰ ਦੇ ਵਿੱਚ ਵੜ ਗਈ। ਕਹਿੰਦੇ ਚੂਹੀ ਹੁਣ ਇਹਨੂੰ ਕੱਢਦੇ ਆ ਬਾਈ। ਇਹ ਨਿਕਲੂ ਕਿੱਥੋਂ ਦੀ ਸੀਟੀ ਓਏ?
ਕਿੱਥੇ ਵੜ ਲਈ ਆ ਬਈ?
ਜਿੱਥੋਂ ਦੀ ਵੜੀ ਆ ਉੱਥੋਂ ਦੀ ਨਿਕਲੂ ਨਾ ਓਏ।
ਆਹ ਪਾਈਪ ਖਾਲੀ ਕਰਨੀ ਪਊ ਆਪਾਂ ਨੂੰ।
ਪਾਈਪ ਤਾਂ ਖਾਲੀ ਹੈ ਥੱਲੇ ਓਏ, ਚ ਨਾ ਮਾਰ।
ਉਹ ਆ ਗਈ ਥੱਲੇ, ਆ ਥੱਲੇ ਆ ਗਈ।
ਗਈ? ਭੱਜ ਗਈ ਮਿੱਤਰੋ ਚੂਹੀ। ਲਿਫਟ ਚੱਕਦੇ, ਉਹ ਬੈਠੀ ਹੈ ਵਿਚਾਰੀ ਥੱਲੇ ਆਈ।
ਕਿੱਥੇ?
ਲਿਫਟ ਚੱਕੀ, ਉਹ ਬੈਠੀ, ਉਹ ਡਰਦੀ ਹੈ ਯਾਰ। ਲਿਫਟ ਚੱਕਿਆ ਮੜੀ ਯਾਰ, ਕੱਢਦਾ ਹੈ, ਕੋਈ ਗੱਲ ਨਹੀਂ। ਚੂਹੀ ਵੜ ਗਈ ਦੇਖੋ। ਹੋਇਆ ਕਿਸੇ ਨਾਲ ਬਾਈ ਇਹ ਦੱਸਿਓ ਸਾਨੂੰ। ਚੂਹੀ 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 ਹੋ ਗਈ ਕਹਿੰਦੇ। ਲਿਫਟ ਚੱਕਦੇ ਯਾਰ, ਦੇਖਦੇ ਆ ਭਾਈ ਦੀ ਨੂੰ ਦਿਖਾਵਾਂਗੇ ਆਪਾਂ। ਲੈ ਤਾਂ ਤੋਂ ਪੋਰ ਖੜਕਾ ਦੇ ਓਏ।
ਭੱਜ ਗਈ ਓਏ।
ਨਾ ਵਿੱਚ ਹੀ ਆ, ਖੜਕਾਈ ਐ ਨਾ ਮਾਰਾਂ, ਹੌਲੀ ਹੌਲੀ ਮਾਰ, ਥੱਲੇ ਬਾਈ ਵਿੱਚ ਹੀ। ਇਹਦਾ ਕਾਲ ਆ ਰਿਹਾ, ਇਹਦਾ ਵਿੱਚ ਲੈਣੇ ਆ ਨੇ ਅੰਡਾ ਤੇਰੀ। ਇੱਥੇ ਨਾ ਮਾਰ, ਇੱਥੋਂ ਕਿਵੇਂ ਨਿਕਲੂ ਯਾਰ ਛਿਟੀ? ਕਿਵੇਂ ਨਿਕਲੂ?
ਯਾਰ ਪੈਪ ਕੱਢ।
ਐ ਨਿਕਲਦੀ ਬਈ ਹੀਟੀ ਪੈਪ।
ਹੈ।
ਇਹਦਾ ਪੱਕਾ ਕੰਮ ਕਰਿਆ ਹੋਇਆ ਸਿਕੰਦਰ ਨੇ। ਹੁਣ ਚੂਹੀ ਸਿਕੰਦਰ ਕਿਵੇਂ ਕੱਢੀ ਆ ਦੱਸ ਇਹਨੂੰ। ਤੇਰੀ ਪਾਈਪ ਚ, ਓਏ ਉਹਨੂੰ ਕਹਿੰਦੇ ਤੇਰੀ ਪਾਈਪ ਚ ਚੂਹੀ ਵੜ ਗਈ, ਕਿਵੇਂ ਕੱਢੀ ਆ ਸਿਕੰਦਰ?
ਨਿਕਲ ਗਈ ਯਾਰ ਮੈਨੂੰ ਲੱਗਦਾ।
ਇਹ ਪ- ਨਿਕਲ ਗਈ।
ਨਿਕਲ ਗਈ।
ਨਿਕਲ ਗਈ ਉਹ ਫਿਰ।
ਭੱਜ ਗਈ ਉਹ ਤਾਂ।
ਦੇਖੋ ਹੋਇਆ ਕਿਸੇ ਨਾਲ ਇਹ ਜ਼ਰੂਰ ਦੱਸਿਓ ਬਾਈ ਸਾਨੂੰ। ਓਕੇ ਕੰਮ ਆ, ਟੈਂਕੀ ਲਾ ਦੇ। ਚੂਹੀ ਝੂਟੇ ਲੈਂਦੀ ਆ ਉਹ ਸੀਟੀ ਹੈ ਨਾ, ਝੀਟੇ ਲੈਂਦੀ ਤੀ। ਇਹ ਸਪੈਸ਼ਲ ਸਾਡੇ ਨਾਲ ਲਵੇ ਹੁੰਦਾ ਬਈ ਜਦੋਂ ਕਣਕ ਕੁਣਕ ਬੀਜਦੇ ਆ। ਚਲੋ ਮਿੱਤਰੋ, ਬੀ ਬੂ ਦੇਖਦਾ ਬੀਜ ਦੀਏ, ਤੁਹਾਨੂੰ ਦਿਖਾਵਾਂ ਅੱਗੇ ਕੀ ਬਣਦਾ।